ਸਤਿ ਸ੍ਰੀ ਅਕਾਲ ਜੀ।
ਦੋਰੇ ਸਤਿ ਸ੍ਰੀ ਅਕਾਲ ਬੁਲਾਤੀ ਕਿ ਅੱਗੇ ਬੁਲਾ ਤੇ ਦਿੱਤੀ ਪਿਛਲੀ ਵੀਡੀਓ
ਦੋਰੇ ਸਤਿ ਸ੍ਰੀ ਅਕਾਲ ਜੀ।
ਅਸੀਂ ਲੁਧਿਆਣਿਓਂ ਆ ਗਏ ਆ ਤੇ ਹੁਣ ਅਸੀਂ ਰਸਤੇ ਚੋਂ ਇੱਧਰ ਜਲੰਧਰ ਵਾਲੇ 에ਅਰਪੋਰਟ ਤੋਂ ਮਾਸੀ ਮਾਸੜ ਨੂੰ ਚੁੱਕਣਾ ਵਾ, ਆਦਮਪੁਰ ਵਾਲੇ ਤੋਂ।
ਪਿਕ ਅਪ ਕਰਨਾ ਵਾ।
ਉੱਥੋਂ ਬੰਬੇ ਵਾਲਿਆਂ ਨੂੰ।
ਬੰਬੇ ਵਾਲਿਆਂ ਨੂੰ।
ਹੁਣ ਅਸੀਂ ਇੱਧਰ ਨੂੰ ਆਉਂਦੇ ਆ ਤੇ ਪਰ ਇੱਕ ਗੱਡੀ 'ਚ ਉਹਨਾਂ ਨੇ ਮਤਲਬ ਚੁੱਕਣਾ ਉਹਨਾਂ ਨੂੰ ਚੁੱਕਣਾ ਦੇਣੀ ਉਹਨਾਂ ਨੂੰ।
ਉਹਨਾਂ ਨੂੰ ਅਸੀਂ ਪੁੱਛਿਆ ਵੀ ਨਹੀਂ ਚੁੱਕਣਾ ਗੱਡੀ ਤੇ ਚੱਕਣਾ।
ਮੈਂ
ਡੈਡੀ ਹੋਣੀ ਡੈਡੀ ਤੇ ਰੈਂਗੋ ਤੁਰ ਪਿਆ ਘਰੋਂ ਤੇ ਅਸੀਂ ਇਧਰੋਂ।
ਅਸੀਂ ਆਉਂਦੇ ਸੀ ਤੇ ਅਸੀਂ ਇੱਧਰੋਂ ਠਾਹ ਨੂੰ ਪਾ ਲਈ ਗੱਡੀ ਉਹਨਾਂ ਵੱਲ ਨੂੰ ਤੇ ਉੱਥੇ ਹੁਣ ਮਿਲਦੇ ਆ ਉਹਨਾਂ ਦੀ ਫਲਾਈਟ ਵੀ ਇੱਕ ਘੰਟਾ ਲੇਟ ਹੋ ਗਈ ਨਹੀਂ ਤੇ ਹੁਣ ਨੂੰ ਸ਼ਾਇਦ ਉਹ ਉੱਤਰ ਜਾਂਦੇ ਤੇ ਆਪਾਂ ਨੂੰ ਮਿਲ ਜਾਂਦੇ। ਨਾਲੇ ਅਸੀਂ ਸੰਤਰੇ
ਆ BMW 7 ਸੀਰੀਜ਼ ਲੰਘ ਗਈ ਉਹ।
ਗਾੜੀ ਵੇਖ ਐਕਸਲ 6 ਚਲਾ ਤੂੰ 7 ਸੀਰੀਜ਼ 6 ਚ ਜਾਣ ਡਿਆ ਤੂੰ।
ਉਹ ਉੱਤਰ ਨਹੀਂ ਆਣੇ
ਤੇ ਮਸੋਸੇ ਜੇ ਗਏ ਸਾਰੇ ਨਾ ਹੋਰ ਤਰ੍ਹਾਂ ਦੇ ਹੋ ਗਈਆਂ ਖਾ ਕੇ ਸੰਤਰੇ ਤੇ ਮੰਮੀ ਹੁਣ ਹੱਸਣ ਡਈ ਉਧਰੋਂ।
ਹੁਣੇ ਵੇਖੀ ਤੂੰ ਮਾਸੜ ਹੋਣੀ ਮਾਸੇ
ਜਿਹੜਾ ਤੂੰ ਬੁੱਲੀਆਂ ਚ ਮੁਸਕਾਉਣੀ ਨਾ ਮੰਮੀ। ਆ ਜਿਹੜਾ ਬੁੱਲ ਏ ਜਿਹੜੇ ਬੁੱਲ ਘੁੱਟ ਕੇ ਮੁਸਕਾਉਣੀ ਨਾ ਆਓ ਯਾਰ।
ਜਦੋਂ ਬੁੱਲੀਆਂ ਚ ਹੱਸਦੀ ਏ।
ਅਹ ਤੁਹਾਡੀ ਭਲੀ ਹੋ ਜੇ।
ਵਾਲ
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁੱਲੀਆਂ 'ਚ ਮੁਸਕਾਉਂਦੇ ਰਹੋ।
ਅੱਛਾ ਇਦਾਂ ਵੀ ਮਾਸੀ ਮਾਸੜ ਦੀ ਫਲਾਈਟ ਹੋ ਗਈ ਇੱਕ ਘੰਟਾ ਡਿਲੇ ਤੇ ਅਸੀਂ ਵੀ ਰਾਹ ਦੇ ਵਿੱਚ ਫਿਰ ਨਾ ਨੂਨ ਡਿਲੇ ਕੀਤੇ।
ਤੇ ਫੇਰ ਅਸੀਂ ਬੇਬੀ ਆਂਟੀ ਦਾ ਸੂਟ ਲਿਆ।
ਫੇਰ ਵੀ ਐਂਟੀ ਬੇਬੀ ਦਾ ਸੂਟ ਲਿਆ ਸੀ।
ਹਾਂ
ਮੇਰੇ ਵੱਲੋਂ ਦੇ ਦੇ ਉਹਨੂੰ। ਆਂਦੀ ਬਾਹਰੋਂ ਬਾਹਰੋਂ ਮੇਲੀ ਕੋ ਲਿਆਂਦਾ ਨਹੀਂ ਅਸਲ 'ਚ ਬੈਗ ਹੀ ਬੜੇ ਭਰ ਗਿਆ ਸੀ ਉੱਥੋਂ ਤੇ ਮੈਂ ਤੇ ਆਪਣਾ ਸਮਾਨ ਕੱਢ ਕੇ ਆਇਆ ਵਾਂ।
ਆਹੋ।
ਮੈਂ ਹੋਰ ਵੀ ਬੜਾ ਕੁ ਕੱਢਿਆ ਵਾ।
ਮੋਨੂ ਜਦੋਂ ਕੋਈ ਕਹਿੰਦਾ ਨਾ ਮੇਰੇ ਲਈ ਕੋਲ ਲਿਆਂਦਾ ਮੈਂ ਤੇ ਆਪਣਾ ਸਮਾਨ ਕੱਢ ਕੇ ਆਇਆ। ਆਹ ਡਾਇਲੌਗ ਪੱਕਾ ਹੀ ਮਾਰਦਾ ਗਾੜੀ ਬਸ ਇੰਨਾ ਸ਼ੁਕਰ ਮੇਰਾ ਸਮਾਨ ਨਹੀਂ ਕੋਈ ਕੱਢ ਕੇ ਆਇਆ।
ਆਹੋ ਮੈਂ ਆਪਣੀਆਂ ਪਤਾ ਨਹੀਂ ਕਿੰਨੀਆਂ ਆਪਣੀਆਂ ਹੁੱਡੀਆਂ ਤੇ ਜੈਕਟਾਂ ਮੈਂ ਛੱਡ ਕੇ ਆਇਆ ਜਸਟ because of you
ਹੂੰ ਤੇ
ਉਹ ਕਹਿਣਾ ਸੀ ਵੀ ਮੈਂ ਤੇ ਆਪਣੀ ਸੱਸ ਲਈ ਵੀ ਨੀ ਕੁਛ ਲਿਆਇਆ ਜਿਹਨੇ ਮੈਨੂੰ ਐਡੀ ਕੁੜੀ ਜੰਮ ਕੇ ਦਿੱਤੀ ਹੈ। ਹਾਂ
ਆਹੋ ਨਹੀਂ ਉਹਨਾਂ ਵੀ ਉਹ ਤੇ ਚੱਲ ਆਪਾਂ ਗਿਫਟ ਲਏ ਹੀ ਆ ਉਹਨਾਂ ਲਈ। ਇੱਥੋਂ ਲੈ ਲੈਣੇ ਆ।
ਨਹੀਂ ਗਿਫਟ ਤੇ ਗਿਫਟ ਹੀ ਆ ਜਦੋਂ ਮਰਜ਼ੀ ਲੈ ਲਓ।
ਆਹੋ।
ਹਾਂ
ਐਗਜ਼ੈਕਟਲੀ
ਬਸ ਦਿਲ ਹੋਣਾ ਚਾਹੀਦਾ ਦੇਣ ਦਾ ਗਿਫਟ
ਉਧਰੋਂ ਵੀ ਆ ਰਹੇ ਆ ਹੁਣ ਤੇ ਉਹਨਾਂ ਨੂੰ ਮਿਲਦੇ ਮੈਂ ਤਾਂ ਪਹਿਲੀ ਵਾਰ ਚੱਲੇ ਆ ਨਾ 에ਅਰਪੋਰਟ ਤੇ ਏਅਰਪੋਰਟ ਤੇ।
ਜੋਤੀ ਟਰਨ
ਆ
ਆਦਮਪੁਰ ਆਓ ਵਧੀਆ ਚੱਲੇ ਇਹਦੇ ਲਾਗੇ ਹੈਗਾ ਡਰੋਲੀ ਕਲਾਂ ਉੱਥੋਂ ਦਾ ਆਪਣਾ।
ਏਅਰਪੋਰਟ ਤੇ ਕਰਤਾ ਮੈਂ ਮਿਕਸ ਨਹੀਂ ਗੱਲ ਮੰਮੀ ਫੇਰ ਮੁਸਕਾਉਣ ਦੀ ਉਹ ਬੁੱਲ ਘੁੱਟ ਲੈ।
ਡਰੋਲੀ ਕਲਾਂ ਦਾ ਆਪਣਾ ਪਰ
ਮਾਸੀ ਮਾਸੀ ਜੀ।
ਗਾੜੀ ਵੇਖੋ ਗਾੜੀ।
ਮੈਂ ਥੋੜੀ ਵੇਖਣਾ ਚਲਾਉਣ ਵਾਲੇ ਅੱਛਾ, ਮਾਸੀ ਬੇਰਾਂ ਦੁਆਲੇ ਹੋਏ ਆ। ਲੈ ਵੀ।
ਮਾਸੀ ਦੁਆਲੇ ਦੇ ਮੇਰਾ ਹੋਏ ਆ।
ਬੇਰਾਂ ਦੁਆਲੇ ਕੱਚੇ ਹੀ ਬੇਰ ਖਾਈ ਜਾਂਦੀ ਮਾਸੀ ਢਿੱਡ ਪੀੜ ਹੋਣੀ ਬਾਅਦ ਚ।
ਮੈਂ ਮੈਂ ਪੱਕਾ ਪੱਕਾ ਖਾਣਾ
ਪੱਕੇ ਆ ਇਹਨਾਂ ਨਾਲ ਢਿੱਡ ਨੂੰ ਪੀੜ ਹੁੰਦੀ।
ਅੱਛਾ। ਭੈਣ ਨੇ ਨਾਲ ਹੀ ਵੇਖ ਪੋਚਾ ਪਾਤਾ
ਮੂੰਹ ਵਿੱਚੋਂ ਹਰੇ ਹਰੇ ਚੁਗ ਲਿਆ ਮੈਂ ਖੱਟੇ ਖੱਟੇ ਚੁਗਣ ਡਈ ਆਂ।
ਆਹੋ ਉਧਰ ਭੈਣ ਨੇ ਨਾਲ ਹੀ ਪੋਚਾ ਪਾਤਾ ਵਾ ਪੱਕੇ ਆ ਕਿਤੇ ਹਰੇ ਨਹੀਂ ਆ।
ਆਹੋ
ਨਹੀਂ ਸੂਟ ਤੇ ਮਾਸੀ ਫਿਰ ਉਹ ਲੈਣਾ ਹੀ ਆ।
ਮੇਰੀ ਘਰ ਵਾਲੀ ਮੇਰੀ ਘਰ ਵਾਲੀ ਦਾ ਨਾਂ ਆਉਂਦਿਆਂ ਹੀ ਤੁਸੀਂ ਸੂਟਾਂ ਤੇ ਲਾਤਾ ਉਹ ਫੁੱਲ ਸਟਾਪ
ਮੈਂ ਸੇਕ ਜਿਹਾ ਲੱਗਣ ਡਿਆ ਵਾ।
ਬੈਨ ਬੈਨ
ਮੋਨੂ ਦੀ ਘਰ ਵਾਲੀ ਨੂੰ ਵੀ ਇੰਨੇ ਸਾਰੇ ਸੂਟ ਬਣਾ ਕੇ ਦਿੱਤੇ।
ਤੇ ਫੇਰ
ਉਹ ਬੈਠੀ ਨਾ
ਹੁਣ ਤੇ ਮੈਂ ਅੱਜ ਵੀ
ਆਹ।
ਉਹ ਬੈਠੀ ਤੇਰੀ ਘਰ ਵਾਲੀ ਹੈ ਕਿੱਥੇ ਆ?
ਲੈ ਕੇ ਦੇ
ਆ ਅੱਜ ਉਹਨੂੰ ਪਸੰਦ ਹੀ ਨਹੀਂ ਆਇਆ
ਯਾਰ ਜਦੋਂ ਮਾਸੀ ਭਲਾ ਕੀ ਕਹਿੰਦੀ ਏ ਮਾਸੀ ਕਹਿਣ ਡਿਆ ਵੀ ਜਦੋਂ ਆ ਗਈ ਉਹਨੂੰ ਬਣਾ ਕੇ ਨਹੀਂ ਦਿਆ ਕਰਨਾ। ਐਦਾਂ ਕਿਦਾਂ ਸਾਡਾ ਹੱਕ ਇੱਥੇ ਰੱਖ।
ਕਿਉਂ
ਹੂੰ।
ਏਦਾਂ ਹੀ ਆ ਤੂੰ ਜੋ ਸੂਟਾਂ ਦੇ ਵੈਰ ਪਿਆ ਜਦੋਂ ਕਹਿਣਾ ਸੂਟ ਲੈਣ ਲਈ ਤੇਰਾ।
ਮੈਂ ਮੈਂ ਪੈਣਾ ਪੈਣਾ ਜਿੰਨਾ ਚਿਰ ਜਿੰਨਾ ਚਿਰ ਮੇਰੇ ਤੇ ਇਹ ਭਾਰ ਨਹੀਂ ਪੈਂਦਾ ਮੈਂ ਵੈਰ ਹੀ ਵੈਰ ਹੋਇਆ ਇੱਥੇ।
ਨਹੀਂ ਨਹੀਂ, ਮਾਸੀ।
ਕਰੋ ਕਰੋ ਇਹਦਾ ਵਿਆਹ ਹੋਣਾ ਹੀ ਲਿਆਓ ਚਲੋ।
ਮਾਸੀ I am with you ਆ ਮਾਸੀ ਮੈਂ ਤੇਰੇ ਨਾਲ ਜਿੰਨਾ ਚਿਰ ਤੇਰੀ ਬੁੱਢੀ ਹੈ ਨਹੀਂ ਹੁਣ ਬੁੱਢੀ ਮੇਰੀ ਹੈਗੀ ਤੇ ਸੂਟ ਲੈਣੇ ਨਹੀਂ ਹੈ ਦੱਸ।
ਹਾਂ।
ਐਵੇਂ ਫਜ਼ੂਲ ਖਰਚੀਆਂ।
ਮੈਂ ਤੈਨੂੰ ਆਖਿਆ ਉਹ ਕਾਲਾ ਜਿਹਾ ਲੱਲਾ ਮੋਨੂ ਨੇ ਨਹੀਂ ਲੈਣ ਦਿੱਤਾ ਮੈਨੂੰ ਬੜਾ ਸੋਹਣਾ ਲੱਗਾ ਸੀ।
ਉਹ ਗੱਡੀ ਮਗਰ ਲਿਖਿਆ।
ਕਿਹੜਾ ਗਾਲਾ?
ਪਰ ਉਹ ਭਾਈ ਨੇ ਵੀ ਕਹਿਤਾ ਕਿ ਜੇ ਪਾ ਕੇ ਬੈਠੇ ਤੇ ਉਹ ਖਿੱਚ ਹੋ ਜਾਂਦੀ।
ਉਹ ਨਹੀਂ ਸਹੀ ਮਾਂ ਉਹ।
ਉਹ ਗੱਡੀ ਦੇ ਮਗਰ ਲਿਖਿਆ ਮਾਵਾਂ ਠੰਡੀਆਂ ਛਾਵਾਂ।
ਆਹੋ।
ਪਰ ਯਾਰ ਸਿਆਲਾਂ 'ਚ ਠੰਡੀ ਛਾਂ ਤਾਂ ਸਿਆਲਾਂ 'ਚ ਠੰਡੀ ਛਾਂ ਕਰਨੀ ਕੀ ਆ?
ਤੁਸੀਂ ਤੇ ਮਾਵਾਂ ਨੂੰ
ਸਿਆਲਾਂ 'ਚ ਨਿੱਘੀ ਛਾਂ ਚਾਹੀਦੀ ਆ।
ਆ ਵੇਖ ਲੈ ਤੇ ਮਾਂ ਨੂੰ ਕੀ ਕਹਿੰਦਾ?
ਮਾਂ ਨੂੰ ਨਹੀਂ ਸਿਆਲਾਂ ਮੇਰੀ ਗੱਲ ਤੇ ਪੂਰੀ ਹੋਣ ਦੋ ਡੈਡੀ ਫਿਰ ਹੀਟਰ ਹੋ ਗਿਆ।
ਤੇ ਮਾਂ ਦੀ ਨ- ਕੁੱਕਰ ਦੀ ਨਿੱਘੀ ਛਾਂ ਹੁੰਦੀ।
ਸਿਆਲਾਂ 'ਚ ਡੈਡੀ ਦੀ ਲੋੜ ਵਾ। ਸਮਝੋ ਤੁਸੀਂ ਮੌਸਮ ਦੇ ਹਿਸਾਬ ਨਾਲ ਰਿਸ਼ਤਿਆਂ ਦੀ ਆਪਾਂ ਕਰਨੇ ਨਿਰੀਖਣ।
ਮੇਰੀ ਗੱਲ ਸੁਣ ਡੈਡੀ ਨੇ ਉਦਾਂ ਨਿੱਘ ਦੇ ਦੇਣਾ ਗਾਲਾਂ ਨਹੀਂ। ਡੈਡੀ ਕਿੱਧਰ ਕਿ ਡੈਡੀ ਨੇ
ਹਲੇ ਵੇਲਾ ਕਦੀ ਉਹਨੇ ਗਾਲਾਂ ਨਹੀਂ ਕੱਢੀਆਂ।
ਵੇਖ ਲੋ ਵੀ ਡੈਡੀ
ਨਹੀਂ ਡੈਡੀ ਨੇ ਕੱਢੀਆਂ ਨਹੀਂ ਜਿੱਧਰ ਕੱਢਣ ਤੇ
ਵੇਖ ਲਓ ਡੈਡੀ ਕੀ ਕਹਿਣ ਡਿਆ ਜੇ ਵੇਖ ਲਓ
ਹਾਂ।
ਮੈਂ ਡੈਡੀ ਕੋ ਚਪੇੜ ਖਾਧੀ ਇੱਕ ਤੇ 10 ਕੁਰਸੀਆਂ ਟੱਪ ਗਿਆ ਮੈਂ।
ਵੇਖ ਲਓ।
ਮੈਨੂੰ ਚੇਤੇ ਆ।
ਮੇਰੇ ਡੈਡੀ ਨੇ ਇੱਕੋ ਵਾਰ ਮਾਰੀ ਜ਼ਿੰਦਗੀ 'ਚ ਜਦੋਂ ਮੋਨੂ ਦੇ ਦੋ ਵੱਜੀਆਂ ਮੇਰੇ ਇੱਕੋ ਵਾਰ ਵੱਜੀ ਜ਼ਿੰਦਗੀ 'ਚ।
ਵੇਖ ਲੋ ਤੇ ਡੈਡੀ ਦੀਆਂ ਮੇਰੀ ਵੀ ਡੈਡੀ ਤੇ ਔਖੀ ਹੋਈ ਪਈ ਇੱਕ।
ਜਿਹੜਾ ਮੋਨੂ ਆ ਨਾ ਪੁਲ ਤੇ ਬਹਿ ਬੂ ਕੇ ਆ ਗਿਆ ਸਾਰੇ ਸਕੂਲੇ ਚਲ ਗਏ। ਮੋਨੂ ਦੁਆਲੇ ਛਿਟੀ ਮੋਨੂ ਕੁਰਸੀਆਂ ਦੇ ਆਲੇ ਦੁਆਲੇ ਭੱਜਿਆ ਵੇ।
ਨਹੀਂ ਮੈਨੂੰ ਚੇਤਾ ਰਾਜਸਥਾਨ ਇੱਕ ਵਾਰ ਅਸੀਂ ਬਿਨਾਂ ਦੱਸੇ ਉਹ ਪ੍ਰੋਗਰਾਮ ਤੇ ਚੱਲ ਗਏ ਸਕੂਲ ਵਾਲੇ ਦੇ ਆਪਣੇ ਤੇ ਨਿੱਕੇ ਨਿੱਕੇ ਅਸੀਂ। ਰਾਤ ਆਏ ਦਾ ਡੈਡੀ ਹੋਣਾ ਨੇ ਇੱਕ ਮੇਰੇ ਤੇ ਇੱਕ ਮੋਨੂ ਦੇ ਇੱਕ ਇੱਧਰ ਨੂੰ ਇੱਕ ਇੱਧਰ ਨੂੰ। ਮੈਂ ਐਵੇਂ ਭਾਪੇ ਨਾਲ ਹੀ ਸੁੱਤਾ ਸੀ।
ਵੱਜੀਆਂ ਸੀਗੇ। ਉਹ ਮੈਂ ਬੜੇ ਪਖੰਡ ਕੀਤੇ ਕੰਬਾਈਨ ਲੱਗ ਗਈ।
ਦੂਜੀ ਇਹ ਬੈਠੀ ਕਿਦਾਂ?
ਕੰਬਾਈਨ ਲੱਗ ਗਈ ਤੇ ਮੈਂ ਰਾਹ 'ਚ ਭਾਪੇ ਨੂੰ ਮੈਂ ਕਿਹਾ ਪਾਪਾ ਢਿੱਡ ਪੀੜ ਹੁੰਦੀ ਆ। ਉਥੋਂ ਢਿੱਡ ਪੀੜ ਹੋਈ ਪਾਪਾ ਦਾ ਇੱਥੇ ਬਹਿ ਮੇਰੇ ਨੂੰ ਸਕੂਲੇ ਛੱਡ ਕੇ ਆਇਆ ਸੀ। ਮੋਟਰ ਜੀ ਤੇ ਮੈਨੂੰ ਬਹਾ ਗਿਆ ਆਉਂਦਿਆਂ ਪਾਪਾ ਲੈ ਆਇਆ ਤੇ ਬੈਗ ਮੇਰਾ ਪਾਪਾ ਘਰੋਂ ਚੁੱਕੀ ਤੇ ਮੈਂ ਕੰਬਾਈਨ ਤੇ। ਝੂਟਾ ਲੈਣ ਦਾ ਬੜਾ ਚਾਹ ਹੁੰਦਾ ਇਹਦੋਂ ਉਹ
ਰਾਤ ਕਣਕ ਕੁਤਰਨ ਡਿਆ ਤੇ ਮੋਨੂ ਨੇ ਟਰਾਲੀ ਦੀ ਵਿੱਚ ਉਂਗਲੀ ਦੇ ਦਿੱਤੀ।
ਹਾਂ।
ਉਹ ਲੱਤ ਜੀ ਚ ਉਂਗਲ ਦੇ ਉੱਤੋਂ ਐ ਐ ਖਿੱਚਦੀ ਉੱਤੋਂ ਤੇ ਉਹ ਉਂਗਲ ਐ ਹੋ ਗਈ ਤਾਂ ਇੰਨਾ ਪੀਸ ਲੱਗ
ਪਤਾ ਕੀ ਆ ਟਰਾਲੀ ਦੀ ਹੁੱਕ ਜੀ ਤੇ ਪਿੰਨ ਪਾਉਣੀ ਉੱਥੇ ਉਂਗਲੀ ਪਾ ਲਈ ਤੇ ਉਹ ਉੱਤੇ ਥੱਲੇ ਡੇ ਪਿਆ ਤੇ ਮੈਂ ਆਵੇ ਉਂਗਲੀ ਤੇ ਵੇਖ ਜਡੈਨ ਵੀ ਉਂਗਲ ਦਾ।
ਰਾਤ ਹੀ ਖੜਿਆ ਮੁੜ ਕੇ।
ਇਹਦੀ ਕਲਮ
ਜੱਸ ਦੀ ਵੀ ਏਦਾਂ ਹੋਈ
ਟੇਢੀ ਟੇਢੀ
ਕਲਮ ਲੱਤ ਗਈ।
ਇੱਥੋਂ ਹੋਈ ਵਾਲੀ ਨਾ ਇੰਨੀ।
ਉਂਗਲ ਵਾਲਾ। ਮੋਨੂ ਨਾ ਪਾ ਦਈਏ ਟੇਢੀ ਉਂਗਲ ਵਾਲਾ।
ਜੱਸ।
ਮੋਨੂ ਇੱਕ ਕਹਿੰਦਾ ਚੀਚੀ ਵੀ ਐ ਨਹੀਂ ਕਰ ਸਕਦਾ ਤੂੰ।
ਜੋਤੀ ਉਂਗਲ ਤਾਂ ਤੇਰੀ ਵੀ ਨੀ ਵਿੰਗੀ ਜਿਹੀ ਲੱਗਣ।
ਮੇਰੀ ਆਹ ਵਿੰਗੀ ਪਤਾ ਕਿਉਂ ਆ? ਇਹ ਅਹ, ਖੇਡਦੇ ਆ ਕ੍ਰਿਕਟ ਖੇਡਦੇ ਆ ਬਾਲ ਵੱਜੀ ਕੈਚ ਫੜਨ ਲੱਗਾ ਪਹਿਲਾਂ ਹੱਥ ਬੰਦ ਕਰ ਲਿਆ ਏ। ਇਹ ਉਦੋਂ ਹੱਡੀ ਟੇਢੀ ਹੋ ਗਈ ਤੇ ਮੈਂ ਬਾਅਦ ਥੋੜਾ ਚਿਰ ਪੀੜ ਹੁੰਦੀ ਰਹੀ ਬਾਅਦ ਚ ਉੱਥੇ ਹੀ ਜੁੜ ਗਈ ਏ ਟੇਢੀ ਜੁੜ ਗਈ ਆ।
ਵੇਖ ਲਾ ਉਧਰ ਕਿਸੇ ਕਿਸੇ ਦੇ ਹੀ ਹੱਥ ਸਿੱਧੇ ਪੂਰੇ ਹੁੰਦੇ ਨਹੀਂ ਤੇ ਸਾਰਿਆਂ ਦੇ ਕਿਸੇ ਨਾ ਕੋਈ ਨਾ ਕੋਈ ਹੱਥਾਂ 'ਚ ਨੁਕਸ ਉਂਗਲਾਂ 'ਚ
ਬਾਬੇ ਦੀ ਹੱਟੀ।
ਉਹ ਐ
ਹੋਈ।
ਉਹ ਨਹੀਂ ਮੈਂ ਠੀਕ ਆ ਮੇਰਾ ਹਲੇ ਰਿਸ਼ਤਾ ਹੋਣਾ ਯਾਰ ਮੈਂ
ਮਹਾਰਾਜ
ਤੇਰੇ ਮਾਸੜ ਦੀ ਨਾ ਤੇ
ਆਪਣੇ ਨੁਕਸ ਦੱਸੀ ਜਾਂਦਾ ਅੱਜ ਤੋਂ ਰਿਸ਼ਤੇ ਵੀ ਕੈਨਸਲ ਹੋ ਜਾਂਦੇ ਹੁੰਦੇ ਸੀ ਉਹ ਮੇਰੀ ਉਂਗਲ ਠੀਕ ਆ ਵੇਖੋ।
ਤੇਰੇ ਮਾਸੜ ਦੀ ਇੱਥੋਂ ਵੱਡੀ ਇੱਕ ਉਂਗਲ ਇੰਨੀ ਹਾਰੇ ਇੰਨਾ ਨਾ ਪੋਟਾ।
ਉਹ ਕਹਿ ਦਿੰਦੇ ਨੇ ਨਾ ਵੱਡੀ ਉਂਗਲ ਤੇ ਨਹੀਂ ਮੂਦਦਾ।
ਤੇ
ਇਹ ਕਿਹ ਬੜਾ ਚੱਲਦਾ ਇਹਨਾਂ ਡਾਇਲੋਗ ਇਹ ਵੱਡੀ ਉਂਗਲ ਤੇ ਨਹੀਂ ਮੂਦਦਾ।
ਹਾਂ।
ਇਹ ਕਿਹਦੀ ਵੱਡੀ ਉਂਗਲ ਹੀ ਤੇ ਨਹੀਂ ਮੂਤਿਆ? ਅਮੋਨ ਦੀ ਉਂਗਲ ਤੇ ਨਹੀਂ ਮੂਤਿਆ ਇਹ। ਵੱਡੀ ਉਂਗਲ ਤੇ ਨਹੀਂ ਮੂਦਦਾ। ਸ਼ਾਪਿੰਗ ਹੋ ਗਈ ਅੱਜ ਦੀ।
ਬਾ ਬਾਬੇ ਦੀ ਹਲੇ ਨਹੀਂ ਹੋਈ।
ਹਾਲੇ ਰਹਿੰਦੀ ਆ ਇੱਕ ਦੁਕਾਨ ਹਲੇ ਇੱਕ ਥਾਂ ਹੋਰ ਜਾਣਾ
ਬਾਬੇ ਦੀ ਹੱਟੀ ਦੀ ਲੋਕੇਸ਼ਨ ਲਾ।
ਲਾ ਭਗਵਾੜਾ ਆ ਗਿਆ ਵਾ।
ਉਹ ਮੈਨੂੰ ਪਤਾ ਵਾ ਉਹਦੀ ਲੋਕੇਸ਼ਨ ਮੈਂ ਗਿਆ ਇਹਨਾਂ ਨਾਲ ਅੱਗੇ।
ਫਗਵਾੜੇ ਨਹੀਂ ਫਗਵਾੜਾ ਲੰਘ ਕੇ ਜਲੰਧਰ ਵਾ।
ਜਿਹੜਾ ਮੈਕਡੋਨਲਡ ਨਹੀਂ ਆਉਂਦਾ ਫਗਵਾੜੇ
ਹੂੰ।
ਹਾਂ ਉਹਦੇ ਨਾਲ ਹੀ ਮੁੜਨਾ।
ਉਹਦੇ ਨਾਲ ਹੀ ਰਾਹ ਮੁੜਦਾ ਵਾ।
ਚਲੋ ਅਸੀਂ ਮੈਕਡੋਨਲਡ ਖਲੋਵਾਂਗੇ ਤੁਸੀਂ ਵੀ ਗਾੜੀ ਹੋਵੇ।
ਹਾਂ ਨਹੀਂ ਗਾਂ ਵਾਵਾ ਜਾਣਾ ਪੈਂਦਾ।
ਤੇ ਗਾੜੀ ਗੱਡੀ ਨਹੀਂ ਗਾੜੀ ਵਾਵਾ ਜਾਣਾ।
ਆਈ ਜਾਣਾ।
ਤੇ ਸੂਟ ਲਈ ਜਾਣੇ ਸੂਟ ਲਈ ਜਾਣੇ।
ਆਈ ਜਾਣਾ।
ਭਾਰ ਘਟਿਆ ਜਿਹੜਾ ਵੱਧ ਜਾਣਾ ਤੂੰ ਮੈਨੂੰ ਲੱਗਦਾ ਤੇਰਾ ਭਾਰ
ਹਾਂ
ਜੁੱਤੀ ਪਰੇ ਕਰ।
ਏਅਰਪੋਰਟ ਤੇ ਖਲੋਤੇ ਖਲੋਤੇ ਹੀ ਖਿੱਲਰ ਖੁੱਲਰ ਜੇ ਗਏ ਆ ਏਅਰਪੋਰਟ ਆ ਏਅਰਪੋਰਟ ਤੇ ਪਹਿਲੀ ਵਾਰ ਡੈਡੀ ਸਾਈਡ ਤੇ ਹੋਇਓ ਮਾੜਾ ਜਿਹਾ ਏਅਰਪੋਰਟ ਐਕਸਕਿਊਜ਼ ਮੀ ਅੰਕਲ ਜੀ। ਉਹ ਏਅਰਪੋਰਟ ਹੀ ਉਹ। ਪਿੰਡ ਦੇ ਵਿੱਚ ਏਅਰਪੋਰਟ
ਰਿੰਗੋ ਓਏ ਰਿੰਗੋ ਅੱਖਾਂ ਕਿੱਦਾਂ ਵੇਖਣ ਡਿਆ?
ਪਿੰਡ 'ਚ ਏਅਰਪੋਰਟ ਵਾ ਓਏ ਵੀ।
ਆਹ ਆਹ
ਕੀ ਬਣ ਡਿਆ?
ਰੈਂਗੋ ਆ ਗਏ।
ਉਹਦੇ ਭਾਣੇ ਬੋਲ ਆ
ਖਾਣ ਵਾਲੀ ਚੀਜ਼ ਵੇਖ ਕੇ ਉਹਨੂੰ ਹੋਣ ਲੱਗ ਗਿਆ ਹੁਣ।
ਰਿੰਗੋ
ਬਹਿ ਜਾ ਬਹਿ ਜਾ ਹਾਂ ਬਹਿ ਜਾ
ਏਦਾਂ ਨਾ ਕਰੋ ਉਹਨੇ ਉਹਦੇ ਕੋਲ ਬਹਿਣਾ ਸੀ
ਬਹਿ ਬਹਿ
ਸੁੱਕਣ ਡਿਆ ਸੁੱਕਣ ਡਿਆ ਵਾ।
ਹਾਏ ਮਾਸੀ ਹਾਏ ਮਾਸੀ ਮਾਸੀ।
ਮਾਸੀ ਸੁੱਕਦਾ ਵਾ।
ਉਹਨੇ ਨਿਕਲਣਾ ਵਾ ਬਾਹਰ ਕੱਢੋ ਉਹਨੂੰ ਬਾਹਰ ਕੱਢੋ ਉਹਨੂੰ।
ਉਹਨੇ ਉਹ ਆ ਗਿਆ ਹੀ ਤੇਰੇ
ਭਰਾਵਾ ਆ ਜਾਓ ਗਾਂ ਹੀ ਕਦੋਂ ਦੇ ਖਲੋਤੇ ਮਾਸੜਾ। ਆਓ ਜਹਾਜ਼ ਲੱਗ ਗਿਆ ਉਹਨਾਂ ਦਾ ਉੱਤਰ ਕੇ ਉਹਦਾ। ਏ ਆਓ ਪੂਛ ਜੀ ਦੀਦੀ ਆ I guess ਉਹੀ ਹਾਂ।
ਡੈਡੀ ਤੇ ਮੈਂ ਜਾਣ ਕੇ ਗਾੜੀ ਹੋਈ ਯਾਰ।
ਪੂਛ ਜੀ ਦੀਦੀ
ਮੇਰੇ ਗਾੜੀ ਹੋਈ ਜਾ ਮੇਰੇ ਗਾੜੀ ਹੋਈ ਜਾਂਦੇ ਕੀ ਆ
ਕੈਮਰੇ ਗਾੜੀ ਹੋਈ ਜਾਂਦੇ ਆਪਾਂ ਦੋਵੇਂ।
ਤੁਸੀਂ ਹੋ ਜਾਓ ਭਰਾਵਾ।
ਆ ਬਣਾਉਣ ਡਿਆ ਵਾ ਸਾਨੂੰ ਕੀ ਪਤਾ ਬਣਾਉਣ ਡਿਆ ਵਾ।
ਤੇ ਹੋਰ ਮੈਂ ਕੈਮਰਾ ਤੇ ਫੜਿਆ ਮੈਂ ਬੰਦੂਕ ਫੜੀ ਇੱਧਰ।
ਆ ਪੂਛ ਦੀਦੀ ਆ
ਉਧਰ ਫੇਰ ਰੈਂਗੋ ਵਾਲੇ ਉਧਰ ਵੇਖੀ ਬਣ ਡਿਆ। ਸ਼ੀਸ਼ੇ ਦਾ ਨਹੀਂ ਚੱਲਣ ਡਿਆ ਪ੍ਰੋਗਰਾਮ।
ਸ਼ੀਸ਼ੇ ਥਾਣੀ ਕਿੱਦਾਂ ਖਾ ਲੂ ਦੱਸ ਹੈ ਕਿ ਨਹੀਂ?
ਇਹ ਜੋਕ ਕਿਉਂ ਨਹੀਂ ਜਾਣਾ ਮੈਂ ਕਿਤੇ?
ਵੋਟੀ ਵੋਟੀ ਮੋਢੇ ਤੇ ਰੱਖਣੀ ਆ।
ਸੀਟ ਤੇ ਬਗਲੀ ਤੇ ਭਾਈ ਸਵੇਰ ਦੀ।
ਐਂਡਲੀ ਸੀਟ ਤੇ ਭਾਲੀ ਆ।
ਅਖੀਰਲੀ ਸੀਟ।
ਮੋਢਿਆਂ ਤੇ ਕਿਉਂ ਰੱਖਣੀ ਆ ਦੱਸ? ਜੇ ਡਿੱਗ ਡੁੱਗ ਪਈ ਉਥੋਂ ਤਿਲਕ ਕੇ।
ਪੈਂਕੀ ਕੋਈ ਇੱਧਰ ਭਾ ਲਾਂਗੇ।
ਆ ਪਿੰਕੀ ਦੀਆਂ ਸੁਣਨੀਆਂ ਤੇ ਉੱਥੇ ਅਮਨ ਆ ਜਾ ਤੂੰ ਗਾੜੀ ਆ ਜਾ।
ਨਹੀਂ ਪੈਂਕੀ ਕੋਈ ਇੱਥੇ ਭਾਲਣਾ ਤੁਸੀਂ ਤੇ
ਨਹੀਂ ਅਸੀਂ ਇੱਥੇ ਭਾਲ ਲੈਣਾ ਵਾ।
ਪਿੰਕੀ ਨੂੰ ਸੰਭਾਲਣਾ
ਮਾਸੜ।
ਤੁਸੀਂ ਮਾਸੜ ਨੂੰ ਭਾਲਿਓ ਨਾਲ ਤੇ ਇਕੱਠੇ ਆਇਓ ਤੁਸੀਂ ਦੋਵੇਂ ਵੀਰ ਵੀਰ।
ਉਹਨੂੰ ਦੇਣਾ ਪੈਂਦੀ
ਤੁਸੀਂ ਤੁਸੀਂ ਤੇ ਮਾਸੜ ਆ ਜਾਓ।
ਅਸੀਂ ਭਾਲ ਲੈਣਾ ਮਾਸੀ ਨੂੰ।
ਨਾ ਪਰ ਤੁਸੀਂ ਕਿੱਦਾਂ ਇੰਨੇ ਇੰਨੇ ਰਹੋਗੇ ਭੀੜੇ ਭੀੜ
ਲੈ, ਛ- ਛੇ ਸੀਟਾਂ ਵਾਲੀ ਗੱਡੀ ਇੱਕ ਸੀਟ ਖਾਲੀ ਹਲੇ।
ਇੱਕ ਸੀਟ ਆ ਤੁਹਾਡੀ ਪਿੱਛੇ
ਅੱਛਾ।
ਆਹੋ ਵੈ ਵਾਧੂ। ਮੰਮੀ ਨੇ ਮਗਰ ਚੱਲ ਜਾਣਾ ਇੱਥੋਂ ਤੇ ਇੱਥੇ ਪਿੰਕੀ ਮਾਸੀ ਨੂੰ ਭਾਲ ਲੈਣਾ ਆਪਾਂ
ਤੁਸੀਂ ਤੇ ਮਾਸੜ ਆਇਓ।
ਆਹੋ
ਮਾਸੀਆਂ ਹੀ ਮਾਸੀਆਂ ਹੋ ਜਾਣੀਆਂ ਮਗਰ।
ਨਹੀਂ ਹੁਣ ਖ- ਖਾਣਾ ਪੀਣਾ ਨੀ ਰਾਤ ਵਿੱਚ?
ਰੁਕ ਜਾਂਗੇ ਕੋ ਖਾ ਲਾਂਗੇ।
ਚਾਹ ਤੇ ਪੀਵਾਂਗੇ
ਬੇ- ਬੇਬੀ ਨੇ ਪਤਾ ਨਹੀਂ ਗੋਂਗਲੂਆਂ ਨੂੰ ਕੀ ਕਰਨਾ ਅੱਜ।
ਮੋਨੂ ਮੋਨੂ ਕਿੱਦਾਂ ਹੈਰਾਨੀ ਨਾਲ ਕਿੱਦਾਂ ਵੇਖਿਆ ਤੇ ਪਲੇਟ 'ਚ ਸਭ ਤੋਂ ਪਹਿਲਾਂ ਠੁੰਗਾ ਤੇਰਾ ਹੋਣਾ ਵੀਰ।
ਪਨੀਰ ਲਿਆ ਕੇ ਦੇਤਾ।
ਚੱਲ ਬਣਾਉਂਗੀ ਸਵਾਦ ਹੀ ਇੰਨਾ
ਸਿਰ ਦੁਖਣ ਡਿਆ ਵਾ ਚਾਹ ਦਾ ਹੀ ਆ।
ਪਨੀਰ ਤਾਂ ਮੈਂ ਲਿਆਤਾ ਮੈਂ ਗੱਡੀ ਧੋ ਕੇ ਗੁਰਦੁਆਰੇ ਗਿਆ ਗੁਰਦੁਆਰੇ ਮੈਂ।
ਹਜੇ ਉਧਰ ਦੁਕਾਨ ਵਾਲੇ ਦੀ ਚਾਹ।
ਏਅਰਪੋਰਟ ਦੇ ਅੰਦਰ ਹੀ ਕ੍ਰਿਕਟ ਚੱਲਣ ਡਈ ਓ।
ਅਸੀਂ ਵੀ ਖੇਡਣਾ ਵਾ। ਜੱਤੀ ਕਿੱਧਰ ਵਾ? ਪਾਰਕਿੰਗ। ਅਰਾਈਵਲ ਅਰਾਈਵਲ ਚਲੀਏ ਅੱਗੇ ਚਲੀਏ?
ਓ ਆਹ ਗੱਲ
ਅਰਾਈਵਲ ਅੱਗੇ ਆ ਡਿਪਾਰਚਰ ਆ ਦੋ ਅੱਗੇ ਹੀ ਆ। ਜਹਾਜ਼ ਇੱਕ ਖਲੋਤਾ ਏਅਰਪੋਰਟ ਦੇ ਅੰਦਰ।
ਇੱਥੋਂ ਮੋੜਦਾ ਹੋਣਾ ਇੱਥੋਂ
ਆਵੇ ਯਾਰ ਇੱਧਰ ਹੀ ਆਵੇ ਇੱਧਰ ਨੂੰ।
ਇਹਨੇ ਜਹਾਜ਼ ਨੇ ਆ ਕੇ ਰੌਣਕ ਨਹੀਂ ਲਾਈ ਉਹਨਾਂ ਤੇ ਵਿਹਲਾ ਪਿਆ ਸੀ।
ਇੰਡੀਗੋ ਇੰਡੀਗੋ ਬੜਾ ਲੇਟ ਕਰਦੇ ਆ।
ਆਵੇ ਮੈਨੂੰ ਲੱਗਦਾ ਕਿ
ਜੱਤੀ ਵੇਖ ਵਰਸ਼ੇੜੀ ਵਾਲੇ ਦੇ ਵੇਖ ਕਿੱਥੇ ਲਿਆ ਕੇ ਲਾਈ।
ਭਾਜੀ ਕਿੱਥੇ ਆ?
ਡੈਡੀ ਤੇਰੇ ਆਵੇ ਖਿਲਾਰ ਲਈ।
ਇਹ ਡੈਡੀ ਦੀ ਨਹੀਂ ਆ ਉਹ ਆ ਡੈਡੀ।
ਡੈਡੀ ਦੀ ਨਹੀਂ ਆ
ਮੰਮੀ ਆ ਮਰਸਡੀਜ਼ ਆ ਆਪਣੀ ਉਹ ਜਾਣ ਲਈ।
ਇੰਡੀਗੋ।
ਚੰਗਾ ਬਣਾਇਆ
ਚਲ ਆਪਾਂ ਮੰਮੀ ਤੂੰ ਕਹਿ ਤਾ ਹੁਣ ਆਪਾਂ ਲੈ ਲੈਣੀ ਆ ਵਾਲੀ
ਇੰਡੀਗੋ ਬਹੁਤ ਅਹ,
ਇਹ ਆ ਮੈਂ ਕਹਿੰਦਾ ਆ 에ਅਰਪੋਰਟ ਚੰਗਾ ਬਣਾਇਆ ਸੀ।
ਹਾਂ।
ਇੰਡੀਗੋ ਬਹੁਤ ਅਹ, ਪਿੱਛੇ ਜਿਹੇ ਹੋਇਆ ਸੀ ਨਾ
ਅੰਦਰ ਆਣ ਕੇ ਫੀਲਿੰਗ ਜੀ ਆਈ ਏਅਰਪੋਰਟ ਦੀ ਬਾਹਰ ਤੇ
ਬਾਹਰ ਤੇ ਆਓ ਅੰਦਰ- ਬਾਹਰ ਤੇ ਪਿੰਡ ਵਾਲਾ ਹੀ ਕੰਮ ਸੀਗਾ।
ਹਾਂ
ਓਏ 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 ਓਏ।
ਆਯ ਆਯ ਇੱਕ ਮਿੰਟ ਖਲੋ ਯਾਰ ਕਿੱਥੇ ਲਾਈ
ਪਿੰਕੀ ਮਾਸੀ ਵੇ ਕਿੱਦਾਂ
ਮੈਂ ਅੰਗਰੇਜ਼ਣ ਹੀ ਬਣੀ ਹੈ
ਗੱਡੀ?
ਇੱਥੇ ਗਾੜੀ ਕਰ ਲਾ।
ਕਿੱਦਾਂ ਵੇ ਗੋਰਿਆਂ ਦੀ ਕੁੜੀ ਬਣੀ ਉਹ।
ਚਲੋ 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 ਬਾਹਰ ਆਈ ਅਗਲੀ।
ਅਹ ਮੋਨੂ ਨੇ ਰਿਵਰਸ ਲਾ ਛੇਤੀ।
ਟਰਾਲੀ ਚ ਨਾ ਮਾਰਦੀ
ਹਾਂ ਨਹੀਂ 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 ਜਾਂਦੇ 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 ਐ ਇੱਥੇ ਰੁਕ ਗਿਆ।
ਬਹੁਤ ਹੋ ਗਈ ਬਹੁਤ ਹੋ ਗਈ ਸ਼ਹਿਰੀ
ਚੱਲ ਬਸ।
ਗੱਡੀ ਬੰਦ ਕਰਦੀ ਹੁਣ ਚਾਲੂ ਤੇ ਉੱਤਰ ਜਾਣਾ ਨਾ। ਉਹ ਵੇਖੋ। ਗਾਂਹ ਆ ਜਾਓ ਤੁਰਨੀ ਨਹੀਂ ਡੇ ਤੁਸੀਂ। ਮੋਨੂ ਨੂੰ ਚਾਬੀ ਨਹੀਂ ਲੱਭਣ ਡਈ ਮੋਨੂ ਦਾ। ਆ ਮਿਲ ਗਿਆ।
ਆਇਓ ਬੜੇ
ਮੋਨੂ ਮੋਨੂ ਵਾਲਾ ਸਫ਼ਰ ਪੈ ਗਿਆ ਸਾਨੂੰ ਤੇ।
ਫੜਿਆ ਗਿਆ
ਆਏ ਹਾਏ, ਸਤਿ ਸ਼੍ਰੀ ਅਕਾਲ ਮਾਸੀ ਕੀ ਹਾਲ ਚਾਲ? ਠੀਕ ਠਾਕ? ਬੜਾ ਸੇਠ ਬੜਾ ਸੇਠ ਬੜਾ ਸੇਠ ਅਸਰ ਜੀ ਸਤਿ ਸ੍ਰੀ ਅਕਾਲ।
ਲੈ ਮੈਂ ਹੱਥ ਐ ਕੀਤਾ ਮੈਨੂੰ ਹੱਥ ਹੀ ਨਹੀਂ ਮਿਲਾਇਆ ਮਾਸੀ ਲੈ ਲੈ ਹੁਣ ਇੱਕ ਇੱਕੇ ਜੱਫੀ ਚ ਸਾਰਦਾ ਹੁਣ।
ਐਨ
ਇਹ ਪਤਾ ਨਹੀਂ ਸਾਡੇ ਨਾਲ ਬੈਠੀ ਉੱਥੋਂ ਵਾਹਵਾ ਦਿਨਾਂ ਦੀ ਸਾਡੇ ਘਰ ਰਹਿਣ ਡਈ ਉਹ ਸਾਨੂੰ ਨਹੀਂ ਸਾਨੂੰ ਆਪ ਨਹੀਂ ਪਤਾ ਭਰਾਵਾ।
ਸਤਿ ਸ਼੍ਰੀ ਅਕਾਲ ਭੈਣ
ਵਾਵਾ ਦਿਨਾਂ ਦੀ ਵਾਹਵਾ ਦਿਨਾਂ ਦੀ ਸਾਡੇ ਘਰ ਆ ਕੇ ਰਹਿਣ ਡਈ ਪਰੌਂਠੇ ਜਿਹੇ ਖਾਈ ਜਾਂਦੀ। ਇਹ ਕੀ ਮੈਂ ਸੋਚਦਾ ਨਹੀਂ ਵੀਡੀਓ ਕਿੱਦਾਂ ਠੀਕ ਠਾਕ ਜੀ ਸਿਹਤਾਂ ਚੜ੍ਹਦੀ ਕਲਾ ਅੱਛਾ ਠੀਕ ਆ ਚਲੋ।
ਰੈਂਗੋ ਰੈਂਗੋ ਨੇ ਸਤਾਇਆ ਮੈਨੂੰ ਅਮਨ ਨੇ ਤੇ ਆਉਣਾ
ਕਿੱਦਾਂ ਦਾ ਰਿਹਾ ਫਿਰ ਸਫ਼ਰ?
ਬਹੁਤ ਬੇਕਾਰ ਬਹੁਤ ਬੇਕਾਰ ਸਫ਼ਰ
ਸਫਰ ਯਾਰ ਕਾ ਬਹੁਤ ਟਾਇਰਡ ਹੋਇਆ
ਤੁਹਾਨੂੰ ਲੈਣ ਆਏ ਵੀ ਬੜਾ ਬੇਕਾਰ ਰਿਹਾ ਸਫ਼ਰ।
ਮੈਨੂੰ ਤਾਂ ਲੱਗਾ ਮੋਨੂ ਜਿੰਨਾ ਟਾਈਮ ਲੱਗ ਗਿਆ ਸਾਨੂੰ ਆਉਣ ਨੂੰ ਅਸੀਂ ਜਿਹੜੇ ਅਸੀਂ ਜਿਹੜੇ ਪੌਣੇ 2
ਨਹੀਂ ਨਹੀਂ ਮੇਰੇ ਜਿੰਨਾ ਟਾਈਮ ਨਹੀਂ ਕਾਊਂਟ ਕਰਨ ਤੇ ਆ ਗਏ ਤੇ ਥੱਕ ਜਾਓਗੇ।
ਡੇਢ ਘੰਟਾ ਲੇਟ ਹੋ ਗਿਆ
ਘੰਟੇ ਹੋ ਗਏ ਖਲੋਤਿਆਂ ਨੂੰ ਸਾਨੂੰ ਡੇਢ ਘੰਟਾ ਫਲਾਈਟ 'ਚ ਬਿਠਾਇਆ
ਤੁਸੀਂ ਬਹੁਤ ਮਾਸਟਰ ਜੀ ਡੈਡੀ ਨਾ ਤੇ ਪੈਂਕੀ ਭੋਈ ਇੱਧਰ।
ਮੈਂ ਚਲੋ ਚਲੋ।
ਚਲੋ ਹੋਰ ਫਿਰ ਮਾਸੀ ਕਿੱਦਾਂ ਠੀਕ ਠਾਕ ਆ?
ਡੇਢ ਘੰਟਾ ਫਲਾਈਟ
ਚਲੋ ਉਹ ਸਾਡੇ ਰੈਂਗੋ ਨੂੰ ਮਿਲੇ।
ਆਈ ਇਹ ਗੰਦੂ।
ਮੰਮੀ ਤੁਸੀਂ ਤੇ ਅਮਨ ਲਾ
ਚਲੋ ਮੈਂ ਚਲੋ ਚਲੋ।
ਭੈਣ ਕੀ ਉਧਰ ਨੂੰ ਆ ਜੇ।
ਅੱਛਾ।
ये तो दलेर लग रहा है मेरे को।
ਮਾਸੀ ਨੇ ਚੁੱਕ
ਉਹਨੇ ਸੁੰਘਣਾ ਵਾ।
ਉਹ ਇੱਕ ਵਾਰ ਉਹਨੇ ਸਮੈਲ ਲੈਣੀ ਵੀ ਜਹਾਜ਼ ਚੋਂ ਖਾਧਾ ਕੀ ਤੁਸੀਂ?
ਹਾਂ
ਉਹਨੂੰ ਪਤਾ ਵਾ।
ਕੁਛ ਨਹੀਂ ਖਾਧਾ ਅਸੀਂ।
ਹੂੰ।
ਅਸੀਂ ਖਾ ਕੇ ਆਏ ਆ ਕੀ 버ਗਰ
ਹੂੰ
ਹਾਂ
ਥੋੜਾ ਕੁ ਟਾਈਮ ਹੋਰ ਲੇਟ ਹੁੰਦਾ ਤੇ ਵਿਚਾਰੇ ਲੱਗੇ ਸੀ ਦੇਣ ਨਾਸ਼ਤਾ।
ਹੁਣ ਹੁਣ ਤੁਸੀਂ ਹੁਣ ਕੀ ਖਾਓਗੇ ਤੁਸੀਂ ਕੀ ਖਾਓਗੇ ਤੇ ਕੀ ਪੀਓਗੇ ਤੁਸੀਂ ਉਹ ਦੱਸੋ
ਪਰ
ਮਾਸੀ ਉਹ ਮੇਰੀ ਗੱਡੀ ਜਾਣ ਦੀ ਆਹ ਮੇਰੀ ਗੱਡੀ।
ਹਾਂ ਕਿੰਨੀ ਸੋਹਣੀ ਵਧਾਈਆਂ ਹੋਣ ਭੈਣ ਤੁਹਾਨੂੰ ਸਾਰਿਆਂ ਨੂੰ।
ਨਾ, ਨਾ।
ਅਸੀਂ ਆਖਿਆ ਤੈਨੂੰ ਚੇਤਾ ਕਰਾ ਦਈਏ ਵਧਾਈ ਦੋਵੇਂ ਵੱਲ
ਅਰੇ ਨਹੀਂ
ਜੇ ਲਾਗੇ ਬੰਨੇ ਦੀ ਹੁਣ ਤੇ ਸ਼ਗਨ ਵੀ ਲੈਣਾ ਸੀ ਆ ਕੇ ਹੀ
ਆਹੋ
ਭਾਜੀ ਭਾਜੀ ਨੂੰ ਵਧਾਈ
ਮਾਸੀ ਯਾਰ ਤੁਸੀਂ ਆਪਣੇ ਪਿੰਡ ਜਾਓ ਅਸੀਂ ਸ਼ਗਨ ਲੈਣ ਆਉਣਾ ਗੱਡੀ ਦਾ।
ਚਲੋ ਚਲੋ ਚਲੋ।
ਆਹੋ।
ਚਲੋ ਇੱਕ ਦਿਨ ਆਪਾਂ ਪਹਿਲਾਂ ਛੱਡ ਕੇ ਆਓ ਇਹਨੂੰ ਤੇ ਫੇਰ ਮੁੜ ਕੇ ਮਗਰੋਂ ਸ਼ਗਨ ਲੈਣ ਜਾਓ ਆਪਣਾ ਭਾਜੀ ਨੂੰ ਵਧਾਈ ਦੇਣ ਲੱਗੀ ਉਹਨਾਂ ਜਦੋਂ ਤੁਹਾਡਾ ਫੋਨ ਆ ਗਿਆ ਮੈਂ ਕਿਹਾ ਕੀ ਗੱਲ ਹੈ ਸਾਰੇ ਹੀ ਇੱਥੇ ਆ ਗਏ।
ਸ਼ਗਨ ਲੈਣ ਜਾਓ। ਅਸੀਂ ਅਸੀਂ ਸਵੇਰ ਦੇ ਸਵੇਰ
ਚਾਹ ਹੀ ਜ਼ਿਆਦਾ ਕਰਕੇ ਤੁਹਾਡਾ।
ਆਏ ਤੇ ਲੁਧਿਆਣਾ ਲਿਆਂਦੇ ਵੀ ਇਹਨਾਂ ਤਿੰਨ ਵਜੇ ਉੱਤਰ ਜਾਣਾ ਤਾਂ ਸਾਢੇ
ਦੇ ਲੁਧਿਆਣੇ ਗਏ ਤੇ ਲੁਧਿਆਣਿਓਂ ਫੇਰ ਅਸੀਂ ਰੁਕ ਗਏ।
ਤੇ ਭੈਣ ਬਹੁਤ ਪਰੇਸ਼ਾਨ ਹੋਈ ਅੱਜ ਅਸੀਂ ਤਿੰਨ ਤੇਤੀ ਦੇ ਆਪਾਂ ਆ ਗਏ ਸੀ ਇੱਥੇ ਜੋ ਸਾਨੂੰ ਅਰੇ ਤੁਸੀਂ
ਤਿੰਨ ਦੇ ਇੱਥੇ ਆਣ ਕੇ ਬੈਠੇ ਆ। ਹਮ। ਆਹੋ।
ਉਹਨੇ ਤੁਹਾਨੂੰ ਮੈਂ ਪਹਿਲਾਂ ਸੁਣ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ ਕੀ ਹਾਲ ਚਾਲ?
ਚੱਲ ਬਾਹਰ। ਪਾਪਾ ਜੀ ਸਤਿ ਸ੍ਰੀ ਅਕਾਲ ਆਡੇ ਵੱਲੋਂ ਵੀ। ਅਸੀਂ ਵੀ ਸਵੇਰ ਦੇ ਨਿਕਲੇ ਮੈਂ ਆਡੇ ਵੱਲੋਂ ਵੀ ਸਤਿ ਸ੍ਰੀ ਅਕਾਲ। ਸਫ਼ਰ ਕਿਦਾਂ ਦਾ ਰਿਹਾ ਫਿਰ ਤੁਹਾਡਾ? ਵਧੀਆ ਰਿਹਾ।
ਐਰ ਵੀ ਬਹੁਤ ਖਰਾਬ ਰਿਹਾ।
ਮਾਸੜਾ ਖੰਡਿਆ ਸਿਰ ਪਾਟਣ ਡਿਆ ਲਿਆਓ ਜੋੜੀਏ ਪਹਿਲਾਂ ਤੇ ਖਵਾਈਏ ਕੋ। ਫੇਰ ਚੂਹ ਨਹੀਂ ਹੀ ਪਿਉਣੀ ਚਾਹ ਹੀ ਪਿਉਣੀ ਅਸੀਂ ਚੂਹ ਵਾਲੇ ਬੰਦੇ ਨਹੀਂ ਹੈਗੇ ਵੀਰ ਜੀ। ਚਾਹ ਤੁਸੀਂ ਪੀ ਲਓ ਉਧਰ ਬੰਨ ਲਿਆ ਸੀ ਸਿਰ ਓਯੋ ਓਯੋ ਓਯੋ।